ਪਿੰਡ ਕਾਲੇਵਾਲ ਤੋਂ ਜਿਹੜੀ ਹੈ ਇੱਕ ਮਿੱਟੀ ਦੇ ਬੋਰਿਆਂ ਨਾਲ ਭਰ ਕੇ ਟਰੈਲੀ ਜਿਹੜੀ ਹੈ ਕੀਰਤਪੁਰ ਸਾਹਿਬ ਲਈ ਰਵਾਨਾ। ਆ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਤਸਵੀਰਾਂ ਪਿੰਡ ਕਾਲੇਵਾਲ ਬੀਤ ਦੀਆਂ, ਜਿੱਥੋਂ ਅੱਜ ਜਿਹੜੀ ਇੱਕ ਟਰੈਲੀ ਹੈ ਰੇਤੇ ਦੀ ਬਾਬਾ ਗੁਰਦਿੱਤਾ ਜੀ ਗੁਰੂ ਘਰ ਕੀਰਤਪੁਰ ਸਾਹਿਬ ਲਈ ਜਿਹੜੀ ਹੈ ਥੈਲਿਆਂ ਦੀ ਟਰੈਲੀ ਹੈ ਇੱਕ ਭਰ ਕੇ ਰੇਤੇ ਦੀ ਗਈ ਹੈ, ਜੋ ਕਿ ਉੱਥੇ ਜਿਹੜਾ ਆ ਪਾਣੀ ਦੇ ਨਾਲ ਜਿਹੜੇ ਬਹਾਵ ਦੇ ਨਾਲ ਉੱਥੇ ਕੁਛ ਤਰੇੜਾਂ ਆਈਆਂ, ਉੱਥੇ ਇਹ ਜਿਹੜੀ ਹੈ ਟਰਾਲੀ ਭੇਜੀ ਗਈ ਹੈ। ਆਓ ਤੁਹਾਨੂੰ ਮੌਕੇ ਦੀਆਂ ਤਸਵੀਰਾਂ ਦਿਖਾਲਦੇ ਹਾਂ ਔਰ ਗੱਲ ਕਰਾਉਂਦੇ ਹਾਂ ਪਿੰਡ ਦੇ ਜਿਹੜੇ ਹੈ ਨੌਜਵਾਨ ਸਾਥੀ। ਮੈਂ ਅਸ਼ਵਨੀ ਸ਼ਰਮਾ, Sanja news punjab ਤੋਂ।
ਭਾਜੀ, 2 ਮਿੰਟ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਸਾਡੀ ਸੇਵਾ ਗਈ ਪਿੰਡ ਦੀ, ਪਿੰਡ ਕਾਲੇਵਾਲ ਬੀਤ ਤੋਂ ਇਹ ਟਰਾਲੀ ਜਿਹੜੀ ਹੈ, ਇਹ ਬਾਬਾ ਗੁਰਦਿੱਤਾ ਜੀ ਕੀਰਤਪੁਰ ਸਾਹਿਬ ਜਾ ਰਹੀ ਹੈ। ਸੋ ਸਾਰੇ ਪਿੰਡ ਦੇ ਸਹਿਯੋਗ ਨਾਲ, ਨੌਜਵਾਨਾਂ ਦੇ ਸਹਿਯੋਗ ਨਾਲ ਅਸੀਂ ਉੱਥੇ ਕੋਈ ਢੇਗ ਬਹਿ ਗਈ ਹੈ ਗੁਰਦੁਆਰਾ ਸਾਹਿਬ ਦੇ ਨਾਲ, ਉੱਥੇ ਸੇਵਾ ਲੈ ਕੇ ਜਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਤੇ ਰੇਤ ਜੀ ਕੀਰਤਪੁਰ ਸਾਹਿਬ ਬਾਬਾ ਗੁਰਦਿੱਤਾ ਜੀ ਦੇ ਡੇਰੇ ਜਾ ਰਹੇ ਜੀ, ਤਾਂ ਜੇ ਉੱਥੇ ਪਾਣੀ ਦੀ ਕਾਰਨ ਢਿੱਗ ਬੈਠ ਗਈ ਹੈ, ਉਸ ਦੇ ਕਾਰਨ ਇਹ ਸੇਵਾ ਸਾਡੇ ਵੀਰ ਮੇਰੇ ਨੌਜਵਾਨ ਸਾਰੇ ਸਾਥੀ ਮੇਰੇ ਪਿੰਡ ਦੇ ਨਾਲ ਜਾ ਰਹੇ ਜੀ, ਜਿਹਦੇ ਵਿੱਚ ਸੋਢੀ ਭਾਜੀ, ਪੰਮਾ ਭਾਜੀ, ਰਾਜਾ, ਪ੍ਰਥਮ, ਬਿੱਲਾ ਭਾਜੀ, ਹੁਸ਼ਿਆਰ ਭਾਜੀ ਤੇ ਆਪਣਾ ਗੌਰਵਪੁਰੀ ਜੀ, ਇਹ ਸਭ ਜਾ ਰਹੇ। ਹੋਰ ਪਿੰਡ ਦੇ ਨਾਲ ਸਾਰੇ ਸਹਿਯੋਗ ਹੈ ਤੇ ਸੋਨੀ ਦਿਆਲ ਜੀ ਦਾ ਬਹੁਤ ਸਹਿਯੋਗ ਹੈ ਸਾਨੂੰ ਇਸ ਸੇਵਾ ਦੇ ਵਿੱਚ ਤੇ ਰਾਣਾ ਅਲੋਕ ਜੀ ਦਾ ਬਹੁਤ ਸੇਵਾ ਦਾ ਸਹਿਯੋਗ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।